ਅ, ਮਿਤੀ ਅ, ਗਿਆ- ਬਾਰਾਂ ਨਵੰਬਰ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਧੋਬੀਆਣਾ ਬਸਤੀ ਦੇ ਵਿੱਚ, ਅ, ਜਿਸ ਦੇ ਵਿੱਚ ਜਤਿੰਦਰ ਅਤੇ ਧਰਮਿੰਦਰ ਨਾਮ ਦੇ ਦੋ ਸਕੇ ਭਰਾ ਸੀਗੇ, ਜਿਹੜੇ ਆਪਣੇ ਕੰਮ ਤੋਂ ਵਾਪਸ ਜਦੋਂ ਆ ਰਹੇ ਸੀਗੇ ਤਾਂ ਕੁਝ ਬਦਮਾਸ਼ਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਸੱਟਾਂ ਮਾਰੀਆਂ ਸੀਗੀਆਂ ਤੇ ਉਸ ਦੇ ਵਿੱਚ ਇੱਕ ਜਤਿੰਦਰ ਜਿਹੜਾ ਸੀਗਾ, ਉਸ ਦਾ ਮੌਕੇ ਦੇ ਉੱਪਰ ਕਤਲ ਕਰ ਦਿੱਤਾ ਸੀਗਾ। ਸੋ ਇਸ ਸਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਅੰ- ਮੁਕੱਦਮਾ ਨੰਬਰ ਤਿੰਨ ਸੌ ਪੱਚੀ under section murder and attempt to murder ਦੇ ਜਿਹੜੀ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ, ਅ, ਜਿਸ ਦੇ ਵਿੱਚ ਅਸੀਂ ਪੰਜ ਜਿਹੜੇ ਦੋਸ਼ੀ ਸੀਗੇ, ਬਾਈ ਨੇਮ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਵਿਸਕੀ, ਚੋਚੋ, ਨੂਰ, ਗੁਰਮਨ ਅਤੇ ਇੱਕ ਪ੍ਰਿੰਸ ਜਿਹੜਾ ਸੀਗਾ, ਉਸ ਦੇ ਵਿੱਚ ਦੋਸ਼ੀ ਸੀਗੇ। ਸੋ ਅ, ਜਿਹੜਾ ਇੱਕ ਜਤਿੰਦਰ ਦੇ ਨਾਲ ਉਹਦਾ ਜਿਹੜਾ ਸਕਾ ਭਰਾ ਧਰਮਿੰਦਰ ਸੀਗਾ, ਉਹ ਆਦੇਸ਼ ਹਸਪੀਟਲ ਦੇ ਵਿੱਚ ਦੌਰਾਨੇ ਇਲਾਜ ਜਿਹੜਾ ਸੀਗਾ, ਗਿਆ- ਉੱਨੀ ਤਰੀਕ ਨੂੰ ਉਸ ਦੀ ਵੀ ਮੌਤ ਹੋ ਗਈ ਸੀਗੀ। ਸੋ ਬੇਸਿਕਲੀ ਇਸ ਦੇ ਵਿੱਚ ਦੋ ਮਰਡਰ ਜਿਹੜੇ ਹੋਏ ਸੀਗੇ, ਸਕੇ ਭਰਾ ਜਿਹੜੇ ਸੀਗੇ ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀਗਾ। ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ ਦੋ ਸਰਬਜੀਤ ਸਿੰਘ ਬਰਾੜ ਤੇ ਉਸ ਦੇ ਨਾਲ ਐਸਐਚਓ ਸਿਵਲ ਲਾਈਨ ਹਰਜੀਵਨ ਸਿੰਘ ਜੀ ਤੇ ਨਾਲ ਜਿਹੜੀ ਸੀਆਈਏ ਇੱਕ ਦੀ ਟੀਮ, ਇੰਸਪੈਕਟਰ ਕੁਲਦੀਪ ਸਿੰਘ ਦੀ ਟੀਮਾਂ ਵੱਖ-ਵੱਖ ਬਣਾਈਆਂ ਗਈਆਂ ਸੀਗੀਆਂ, ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਡਬਲ ਮਰਡਰ ਦੀ ਜਿਹੜੀ ਇਨਸੀਡੈਂਟ ਸੀ, ਉਹਨੂੰ ਬੜੀ ਗੰਭੀਰਤਾ ਨਾਲ ਲਿਆ ਗਿਆ ਸੀਗਾ ਤੇ ਵੱਖ-ਵੱਖ ਟੀਮਾਂ ਬਣਾਉਂਦੇ ਹੋਏ ਅਸੀਂ ਇਸ ਦੇ ਵਿੱਚ ਰੇਡਿੰਗ ਪਾਰਟੀ ਜਿਹੜੀ ਅਹ, ਵੱਖ-ਵੱਖ ਰਾਜਾਂ ਦੇ ਵਿੱਚ ਅਸੀਂ ਰੇਡ ਕੀਤੀਆਂ ਸੀਗੀਆਂ, ਜਿਸ ਦੇ ਵਿੱਚ ਅਸੀਂ ਪੰਜਾਬ ਦੇ ਨਾਲ ਹਰਿਆਣਾ, ਦਿੱਲੀ ਅਤੇ ਉੱਤਰਾਂਚਲ ਅਤੇ ਹੋਰ ਸਟੇਟਾਂ ਦੇ ਵਿੱਚ ਵੀ ਰੇਡਸ ਕੀਤੀਆਂ ਸੀਗੀਆਂ। ਸੋ ਇਸ ਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਸੀਗੇ, ਗੁਰਮਨ ਅਤੇ ਨੂਰ, ਉਹਨਾਂ ਨੂੰ ਅਸੀਂ ਪੰਦਰਾਂ ਤਰੀਕ ਨੂੰ, ਪੰਦਰਾਂ ਨਵੰਬਰ ਨੂੰ ਅਸੀਂ ਦਿੱਲੀ ਦੇ ਵਿੱਚੋਂ ਜਿਹੜਾ ਸੀਗਾ ਗ੍ਰਿਫਤਾਰ ਕੀਤਾ ਸੀਗਾ। ਸਾਡੀ ਸੀਆਈਏ ਦੀ ਟੀਮ ਸੀਗੀ, ਨਾਲ ਅ, ਥਾਣਾ ਸਿਵਲ ਲਾਈਨ ਦੀ ਟੀਮ ਸੀਗੀ। ਇਹਨਾਂ ਦੋ ਦੋਸ਼ੀਆਂ ਨੂੰ ਅਸੀਂ ਦਿੱਲੀ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਤੇ ਇਸ ਦੇ ਨਾਲ ਇੱਕ ਤੀਸਰਾ ਜਿਹੜਾ ਦੋਸ਼ੀ ਇਸ ਮੁਕੱਦਮੇ ਦਾ, ਉਸ ਨੂੰ ਮਿਤੀ ਤਿੰਨ ਤਰੀਕ ਨੂੰ ਅਸੀਂ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ। ਸੋ ਬੇਸਿਕਲੀ ਇਸ ਦੇ ਵਿੱਚ ਪੰਜ ਦੋਸ਼ੀਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਦੋ ਦੋਸ਼ੀ ਜਿਹੜੇ ਇਸ ਦੇ ਵਿੱਚ ਚੋਚੋ ਅਤੇ ਵਿਸਕੀ ਜਿਹੜੇ ਹੈਗੇ ਨੇ, ਉਹ ਫਿਲਹਾਲ ਭੱਜੇ ਹੋਏ ਨੇ, ਜਿਨ੍ਹਾਂ ਨੂੰ ਅਹ, ਗ੍ਰਿਫਤਾਰ ਕਰਨ ਲਈ ਸਾਡੀਆਂ ਪੁਲਿਸ ਪਾਰਟੀਆਂ ਵੱਖ-ਵੱਖ ਲੱਗੀਆਂ ਹੋਈਆਂ ਨੇ। ਇਸ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਅਸੀਂ ਕੰਮ ਕਰ ਰਹੇ ਸੀਗੇ, ਕਿਉਂਕਿ ਇਹ ਅਹ, ਬ- ਦੋਸ਼ੀ ਸੀਗੇ ਵੱਖ-ਵੱਖ ਰਾਜਾਂ ਦੇ ਵਿੱਚ ਭੱਜ ਗਏ ਸੀਗੇ, ਇਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਸਾਨੂੰ ਕੁਝ ਜਦੋਂ ਲੀਡਸ ਮਿਲੀਆਂ ਤਾਂ ਸਾਡੀ ਇੱਕ ਪੁਲਿਸ ਪਾਰਟੀ ਨੇ ਇੱਕ ਦੋਸ਼ੀ ਨੂੰ ਅਹ, ਅਸੀਂ ਅਹ, ਚੇਨਈ ਦੇ ਵਿੱਚ ਜਿਹੜਾ ਸੀਗਾ ਇੰਟਰਸੈਪਟ ਕੀਤਾ ਸੀਗਾ ਤੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਚੇਨਈ ਦੇ ਵਿੱਚ ਰੇਡ ਕੀਤਾ ਤਾਂ ਉੱਥੋਂ ਸਾਨੂੰ ਮਨੋਜ ਨਾਮ ਦਾ ਜਿਹੜਾ ਦੋਸ਼ੀ ਸੀਗਾ, ਉਹਦੀ ਅਸੀਂ ਗ੍ਰਿਫਤਾਰੀ ਕੀਤੀ, ਜੋ ਕਿ ਮੁਕੱਦਮਾ ਨੰਬਰ ਇੱਕ ਸੌ ਸੱਠ ਬਟਾ ਦੋ ਹਜ਼ਾਰ ਚੌਵੀ ਜੇ ਜੋ ਕਿ ਛਠ ਪੂਜਾ ਵਾਲੇ ਦਿਨ ਇੱਕ ਅਹ, ਮਹਾਵੀਰ ਅ, ਪਾਸਵਾਨ ਜੀ ਦਾ ਮਹਾਵੀਰ ਪਾਸਵਾਨ ਜੀ ਦਾ ਕਤਲ ਕਰ ਦਿੱਤਾ ਗਿਆ ਸੀਗਾ, ਜੋ ਕਿ ਅ, ਅਜੀਤ ਰੋਡ ਦੇ ਉੱਪਰ ਕਤਲ ਹੋਇਆ ਸੀਗਾ। ਉਸ ਦੇ ਵਿੱਚ ਦੋ ਜਿਹੜੇ ਦੋਸ਼ੀ ਸੀਗੇ, ਅ, ਲਖਵਿੰਦਰ ਅਤੇ ਮਨੋਜ, ਇਹ ਬਾਈ ਨੇਮ ਦੋਸ਼ੀ ਸੀਗੇ ਤੇ ਨਾਲ ਇਸ ਦੇ ਨਾਲ ਕੁਝ ਅਣਪਛਾਤੇ ਵਿਅਕਤੀਆਂ ਨੇ ਉਸ ਦਾ ਕਤਲ ਕੀਤਾ ਸੀਗਾ। ਸੋ ਜਦੋਂ ਸਾਡੀ ਟੀਮ ਨੇ ਚੇਨਈ ਦੇ ਵਿੱਚ ਰੇਡ ਕੀਤਾ ਤਾਂ ਇਹ ਮਨੋਜ ਦੀ ਉੱਥੋਂ ਅਸੀਂ ਗ੍ਰਿਫਤਾਰੀ ਕੀਤੀ, ਜਿਸ ਦੇ ਵਿੱਚ ਅਸੀਂ ਤਾਮਿਲਨਾਡੂ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹਾਂਗੇ ਕਿ ਉਹਨਾਂ ਨੇ ਇਸ ਕੇਸ ਦੇ ਵਿੱਚ ਸਾਡੀ ਉੱਥੇ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਤੇ ਜਿਸ ਦੇ ਕਾਰਨ ਹੀ ਮਨੋਜ ਦੀ ਜਿਹੜੀ ਗ੍ਰਿਫਤਾਰੀ ਉਦੋਂ ਸੰਭਵ ਹੋ ਸਕੀ। ਸੋ ਮਨੋਜ ਦੀ ਗ੍ਰਿਫਤਾਰੀ ਤੋਂ ਬਾਅਦ ਤੇ ਇਸ ਦੇ ਵਿੱਚ ਇਨਵੈਸਟੀਗੇਸ਼ਨ ਦੌਰਾਨ ਤਿੰਨ ਜਿਹੜੇ ਦੋਸ਼ੀ ਹੋਰ ਸੀਗੇ, ਚੋਚੋ, ਕਰਨ ਅਤੇ ਪ੍ਰਿੰਸ, ਇਹਨਾਂ ਤਿੰਨਾਂ ਦੀ ਇਹਦੇ ਵਿੱਚ ਜਿਹੜਾ ਇੱਕ ਸੌ ਸੱਠ ਵਾਲਾ ਮੁਕੱਦਮਾ ਸੀਗਾ ਦੋ ਹਜ਼ਾਰ ਚੌਵੀ ਵਾਲਾ, ਛਠ ਪੂਜਾ ਵਾਲੇ ਦਿਨ ਜਿਹੜਾ ਮਹਾਵੀਰ ਪਾਸਵਾਨ ਦਾ ਕਤਲ ਹੋਇਆ ਸੀਗਾ, ਇਹ ਤਿੰਨ ਬੰਦੇ ਜਿਹੜਾ ਹੋਰ ਆਇਡੈਂਟੀਫਾਈ ਕੀਤੇ ਗਏ ਸੀਗੇ, ਜਿਸ ਦੇ ਵਿੱਚੋਂ ਅਸੀਂ ਕਰਨ ਜਿਹੜਾ ਦੋਸ਼ੀ ਸੀਗਾ ਉਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਤੇ ਇੱਕ ਦੋਸ਼ੀ ਜਿਹੜਾ ਪ੍ਰਿੰਸ ਹੈਗਾ ਉਸ ਦੀ ਅਸੀਂ ਪਛਾਣ ਕਰ ਲਈ ਹੈ। ਇਹ ਹੁਣ ਇਸ ਟਾਈਮ ਫਰੀਦਕੋਟ ਜੇਲ੍ਹ ਦੇ ਵਿੱਚ ਇੱਕ ਕਤਲ ਦੇ ਹੋਰ ਮੁਕੱਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈਗਾ। ਸੋ ਬੇਸਿਕਲੀ ਜਿਹੜਾ ਇੱਕ ਸੌ ਸੱਠ ਬਟਾ ਦੋ ਹਜ਼ਾਰ ਚੌਵੀ ਦਾ ਮੁਕੱਦਮਾ ਜੋ ਛਠ ਪੂਜਾ ਵਾਲੇ ਦਿਨ ਹੋਇਆ ਸੀਗਾ, ਇਸ ਦੇ ਵਿੱਚ ਹੁਣ ਤੱਕ ਅਸੀਂ ਕੁੱਲ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਇੱਕ ਦੋਸ਼ੀ ਜਿਹੜਾ ਹੈਗਾ ਟਰੈਕ ਹੋ ਗਿਆ ਤੇ ਇੱਕ ਚੋਚੋ ਦੀ ਜਿਹੜੀ ਹੈਗੀ ਗ੍ਰਿਫਤਾਰੀ ਬਾਕੀ ਰਹਿ ਗਈ ਹੈ। ਸੋ ਇਹਨਾਂ ਦੋਨਾਂ ਕਤਲਾਂ ਦੇ ਜਿਹੜੇ ਇਹ ਬੰਦੇ ਸੀ ਆਪਸ ਦੇ ਵਿੱਚ ਇੰਟਰਲਿੰਕ ਸੀਗੇ। ਇਹਨਾਂ ਦੋਨਾਂ ਕਤਲਾਂ ਦੇ ਵਿੱਚੋਂ ਅਸੀਂ ਹੁਣ ਤੱਕ ਟੋਟਲ ਛੇ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਨੇ, ਕਿਉਂਕਿ ਜਿਹੜਾ ਡਬਲ ਮਰਡਰ ਵਾਲਾ ਕੇਸ ਸੀਗਾ ਉਸ ਦੇ ਵਿੱਚ ਵੀ ਅਸੀਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਨੇ। ਸੋ ਇੱਥੇ ਇਹ ਦੱਸਣਾ ਦੱਸਣਾ ਚਾਹਾਂਗੇ ਕਿ ਜਿਹੜਾ ਚੋਚੋ ਨਾਮ ਦਾ ਵਿਅਕਤੀ ਹੈ, ਇਹਨਾਂ ਦੋਨਾਂ ਕਤਲਾਂ ਦੇ ਵਿੱਚ ਜਿਹੜਾ ਹੈਗਾ ਦੋਸ਼ੀ ਹੈਗਾ, ਤਾਂ ਇਸ ਦੇ ਵਿੱਚ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਜਿਹੜੀ ਅਸੀਂ ਅਸੀਂ ਗ੍ਰਿਫਤਾਰੀ ਕਰਕੇ ਇਹਨੂੰ ਸਲਾਖਾਂ ਦੇ ਜਿਹੜੇ ਪਿੱਛੇ ਡੱਕਾਂਗੇ ਸੀ।
ਸਰ, ਇਹਨਾਂ ਕੋਲੋਂ ਕੋਈ ਹਥਿਆਰ ਵਗੈਰਾ ਵੀ ਸੀ?
ਸਰ, ਮਾਮਲਾ ਕੀ ਸੀ ਸਾਰਾ, ਇਹ ਕੀ ਕਾਰਨ?
ਜਿਹੜਾ ਇਹ ਪਹਿਲਾਂ ਜੋ ਧੋਬੀਆਣਾ ਬਸਤੀ ਦੇ ਵਿੱਚ ਜਤਿੰਦਰ ਅਤੇ ਧਰਮਿੰਦਰ ਜਿਹੜੀ ਭਰਾ ਦਾ ਇਹਨਾਂ ਨੇ ਕਤਲ ਕੀਤਾ ਸੀਗਾ ਚੋਚੋ ਅਤੇ ਹੋਰ ਸਾਥੀਆਂ ਨੇ, ਇਸ ਦੇ ਵਿੱਚ ਦੀਵਾਲੀ ਵਾਲੇ ਦਿਨ ਇਹਨਾਂ ਦੀ ਪਟਾਕੇ ਚਲਾਉਣ ਨੂੰ ਲੈ ਕੇ ਲੜਾਈ ਹੋਈ ਸੀਗੀ। ਉਸ ਦਿਨ ਤੋਂ ਹੀ ਜਿਹੜਾ ਸੀਗਾ ਚੋਚੋ ਤੇ ਵਿਸਕੀ ਇਸ ਦੇ ਨਾਲ ਖਾਰ ਰੱਖਦੇ ਸੀਗੇ ਤੇ ਇਹ ਮੌਕੇ ਦੀ ਤਲਾਸ਼ ਦੇ ਵਿੱਚ ਸੀਗੇ। ਜਿਸ ਦਿਨ ਇਹ ਵਾਰਦਾਤ ਹੋਈ ਹੈ ਬਾਰਾਂ ਨਵੰਬਰ ਨੂੰ, ਜਦੋਂ ਇਹ ਆਪਣੇ ਕੰਮ ਤੋਂ ਵਾਪਸ ਆਏ ਤਾਂ ਉਹਨਾਂ ਨੇ ਪਹਿਲਾਂ ਹੀ ਘਾਤ ਲਗਾ ਕੇ ਬੈਠੇ ਹੋਏ ਸੀਗੇ ਤੇ ਉਹਨਾਂ ਕੋਲ ਤੇਜ਼ਧਾਰ ਹਥਿਆਰ ਸੀਗੇ ਤੇ ਤਲਵਾਰਾਂ ਤੇ ਗੰਡਾਸਿਆਂ ਦੇ ਨਾਲ ਉਹਨਾਂ ਨੇ ਜਿਹੜਾ ਹੈਗਾ ਸੀ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਦੋਨਾਂ ਭਰਾਵਾਂ ਤੇ ਵਾਰ ਕੀਤੇ, ਜਿਸ ਦੇ ਵਿੱਚ ਜਤਿੰਦਰ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਤੇ ਧਰਮਿੰਦਰ ਨੂੰ ਆਦੇਸ਼ ਹਸਪੀਟਲ ਬਠਿੰਡਾ ਵਿੱਚ ਦਾਖਲ ਕਰਵਾਇਆ ਸੀਗਾ, ਜਿਸ ਦੀ ਮਿਤੀ ਉੱਨੀ ਤਰੀਕ ਨੂੰ ਜਿਹੜੀ ਸੀਗੀ ਉੱਥੇ ਮੌਤ ਹੋ ਗਈ ਸੀਗੀ।